ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਅੱਜ ਦੀ ਵੀਡੀਓ ਬਿਲਕੁਲ ਵੱਖਰੀ ਜਿਹੀ ਹੈ, ਕੋਈ ਬਲੌਗ ਵੈਸੇ ਨਹੀਂ ਬਣਾ ਰਹੇ ਆਪਾਂ, ਕਿਤੇ ਘੁੰਮਣ ਨਹੀਂ ਗਏ ਹੈਗੇ। ਆਪਣੇ ਕੋਲ ਨਾ ਅੱਜ ਗੀਜ਼ਰਾਂ ਵਾਲੇ ਗਾ- ਗੀਜ਼ਰ ਜਿਹੜੇ ਹੁੰਦੇ ਪਾਣੀ ਗਰਮ ਕਰਨ ਵਾਲੇ, ਆਪਾਂ ਹਰੇਕ ਘਰ 'ਚ ਲੋੜ ਪੈਂਦੀ ਹੈ ਸਿਆਲਾਂ ਦੇ ਵਿੱਚ, ਤੇ ਅੱਜ ਆਪਾਂ ਇਹਦੇ ਬਾਰੇ ਗੱਲਬਾਤ ਕਰਨ ਲੱਗੇ ਆ। ਇੱਕ ਆਪਣੇ ਕੋਲ ਕ੍ਰੋਂਪਟਨ ਦਾ ਗੀਜ਼ਰ ਆ ਜੀ, ਕੰਪਨੀ ਦਾ ਆ, ਤੇ ਇੱਕ ਆਪਣੇ ਕੋਲ ਦੇਸੀ ਗੀਜ਼ਰ ਪਿਆ ਆ। ਦੋਨੇ ਇਸ ਵੇਲੇ ਖੋਲ੍ਹੇ ਹੋਏ ਆ। ਇਹ ਆਪਾਂ ਘਰੇ ਲਾਇਆ ਸੀਗਾ ਪਿਛਲੇ ਦੋ ਤਿੰਨ ਸਾਲ ਦੇ ਵਿੱਚ ਤੋਂ ਨਾ, ਤੇ ਇਹ 'ਚ ਖਰਾਬੀ ਆ ਗਈ, ਕੁਛ ਦੇ ਪੈਪ ਬਲੌਕ ਹੋਏ ਆ ਤੇ ਇੱਕ ਇਹਦਾ ਜਿਹੜਾ ਐਲੀਮੈਂਟ ਹੁੰਦਾ ਆ ਉਹ ਖਰਾਬ ਹੋ ਗਿਆ। ਤੇ ਇੱਕ ਗੀਜ਼ਰ ਆਪਣੇ ਕੋਲ ਇਹ ਪਿਆ ਆ, ਇਹਦੀ ਇਹ ਅਸੈਂਬਲੀ ਆ ਜੀ, ਠੀਕ ਹੈ ਜੀ, ਤੇ ਨਾਲ ਇਹਦਾ ਐਲੀਮੈਂਟ ਆ। ਹੁਣ ਜਿਹੜੀ ਗੱਲਬਾਤ ਕਰਨੀ ਉਹਦੇ ਵਿੱਚ ਇਹ ਆ ਕਿ ਇਹ ਗੀਜ਼ਰ ਵੀ ਮਹਿੰਗਾ, ਇਹ ਮੇਬੀ ਪੈਂਹਠ ਸੌ ਸੱਤ ਹਜ਼ਾਰ ਦੇ ਵਿੱਚ ਆਇਆ ਸੀਗਾ ਤੇ ਇਹ ਗੀਜ਼ਰ ਚਾਰ ਹਜ਼ਾਰ ਦੇ ਵਿੱਚ ਵਿੱਚ ਆ ਜਾਂਦਾ, ਚਾਰ ਹਜ਼ਾਰ, ਬਤਾਲੀ ਸੌ, ਪੰਤਾਲੀ ਸੌ, ਅਲੱਗ-ਅਲੱਗ ਰੇਟਾਂ ਦੇ ਵਿੱਚ ਤੁਹਾਨੂੰ ਮਿਲ ਜਾਂਦਾ ਆ। ਜਿਹੜਾ ਕ੍ਰੋਂਪਟਨ ਦਾ ਐਲੀਮੈਂਟ ਆ ਗੀਜ਼ਰ ਦਾ, ਜਿਹੜਾ ਮੇਰੇ ਹੱਥ 'ਤੇ ਫੜਿਆ, ਇਹ ਖਰਾਬ ਹੋਇਆ ਤੇ ਇਹਦੇ ਬਾਰੇ ਪਤਾ ਕੀਤਾ, ਇਹ ਇੱਦਾਂ ਅਸੈਂਬਲੀ ਵਿੱਚ ਹੀ ਆਉਂਦਾ ਜੀ। ਅੱਧੀ ਅਸੈਂਬਲੀ ਇਹਦੀ ਇੱਦਾਂ ਹੁੰਦੀ ਆ, ਇਹਦੇ ਵਿੱਚ ਤੁਹਾਡੇ ਦੋਨੇ ਥਰਮੋਸਟੇਟ ਆਉਂਦੇ ਆ ਤੇ ਇਹ ਤੁਹਾਡਾ ਐਲੀਮੈਂਟ ਆ, ਆਹ ਜਿਹੜਾ ਮੇਰੇ ਹੱਥ ਵਿੱਚ ਤੁਸੀਂ ਦੇਖ ਰਹੇ ਆ। ਤੇ ਇਹ ਇਕੱਲਾ ਐਲੀਮੈਂਟ ਇੱਦਾਂ ਆਉਂਦਾ ਆ ਤੇ ਇਹਦੀ ਅਸੈਂਬਲੀ ਇੱਦਾਂ ਨਿਕਲ ਜਾਂਦੀ ਸਾਰੀ ਦੀ ਸਾਰੀ। ਇਹ ਪਾਈਪਾਂ ਵਿੱਚੋਂ ਪਾਣੀ ਇਨ ਤੇ ਆਊਟ ਹੁੰਦਾ, ਇਹ ਦੇਸੀ ਦੀ ਆ। ਤੇ ਜਿਹੜਾ ਕ੍ਰੋਂਪਟਨ ਦਾ ਗੀਜ਼ਰ ਆ, ਇਹਦੀ ਜਿਹੜੀ ਐਲੀਮੈਂਟ ਅਸੈਂਬਲੀ ਆ, ਇਹ ਹੈਗੀ ਆ ਜੀ ਸਾਢੇ ਬਾਰਾਂ ਸੌ ਰੁਪਏ ਦੀ। ਇਹ ਇੱਕ ਵਾਰ ਖਰਾਬ ਹੋ ਗਈ ਤਾਂ ਸਾਢੇ ਬਾਰਾਂ ਸੌ ਰੁਪਏ ਦਾ ਲੱਗਣਾ ਆ। ਤੇ ਜਿਹੜੀ ਹੈਗੀ ਦੇਸੀ ਦਾ ਇਕੱਲਾ ਐਲੀਮੈਂਟ ਉੜਦਾ ਆ ਤੇ ਐਲੀਮੈਂਟ ਜਿਹੜਾ ਆ ਪੰਜ ਸੌ ਰੁਪਏ, ਚਾਰ ਸੌ ਰੁਪਏ, ਸਾਢੇ ਚਾਰ ਸੌ, ਅਲੱਗ-ਅਲੱਗ ਰੇਟ ਆ, ਯਾਨੀ ਕਿ ਪੰਜ ਛੇ ਸੌ ਰੁਪਏ ਤੱਕ ਸਾਡਾ ਸਰ ਜਾਂਦਾ ਅੱਧੋ ਅੱਧ ਵਿੱਚ। ਤੇ ਜਿਹੜੀ ਮੇਨ ਗੱਲ ਇੱਕ ਹੋਰ ਦੇਖਣ ਵਾਲੀ ਆ, ਇਹਦੇ ਪੈਪ ਦੇਸੀ ਦੇ ਬਲੌਕ ਹੋ ਜਾਣ ਤਾਂ ਆਪਾਂ ਇਸ ਤਰ੍ਹਾਂ ਅਸੈਂਬਲੀ ਪੂਰੀ ਕੱਢ ਕੇ ਤਾਂ ਇਹ ਪੈਪਾਂ ਨੂੰ ਸਾਫ਼ ਕਰ ਸਕਦੇ ਹਾਂ, ਦੋਨੇ ਪੈਪ ਸਾਫ਼ ਹੋ ਜਾਂਦੇ ਆ ਤਾਂ ਕਿਸੇ ਵੀ ਤਾਰ ਦੀ ਜਿਹੜੀ ਮਦਦ ਦੇ ਨਾਲ। ਤੇ ਪਰ ਜਿਹੜਾ ਕ੍ਰੋਂਪਟਨ ਦਾ ਸਾਡੇ ਕੋਲ ਗੀਜ਼ਰ ਆ, ਇਹਦੇ ਪਾਈਪ ਦੇਖੋ, ਤੁਹਾਨੂੰ ਦਿਖਾਵਾਂ ਤਾਂ ਮੈਂ, ਇਹ ਬਿਲਕੁਲ ਇਹ ਪੂਰੇ ਫਿਕਸ ਫਿਕਸ ਆ, ਇਹ ਨਿਕਲ ਨਹੀਂ ਸਕਦੇ। ਤੇ ਇਹਦੇ ਵਿੱਚ ਹੱਥ ਪੈਣਾ ਵੀ ਬਹੁਤ ਔਖਾ ਆ ਕਿਉਂਕਿ ਇਹ ਚੀਜ਼ ਬਿਲਕੁਲ ਫਿਕਸ ਆ, ਬਸ ਜਿਹੜੀ ਇਹਦੀ ਚੀਜ਼ ਖੁੱਲ੍ਹਣੀ ਸੀ ਉਹ ਖੁੱਲ੍ਹ ਚੁੱਕੀ ਆ। ਤੇ ਪੈਪਾਂ ਨੂੰ ਸਾਫ਼ ਕਰਨ ਦਾ ਕੋਈ ਵੀ ਤਰੀਕਾ ਨਹੀਂ ਹੈਗਾ। ਇੱਕ ਵਾਰ ਤੁਹਾਡੇ ਪੈਪ ਬਲੌਕ ਹੋਏ ਤਾਂ ਉਹ ਸਾਫ਼ ਨਹੀਂ ਹੋ ਸਕਦੇ, ਤੁਹਾਡਾ ਛੇ ਸਾਢੇ ਛੇ ਹਜ਼ਾਰ ਰੁਪਈਆ ਜਿਹੜਾ ਲਾਇਆ ਇਸ ਤਰ੍ਹਾਂ ਬੇਕਾਰ ਹੋ ਜਾਂਦਾ ਆ। ਤੇ ਅੱਜ ਬੜੀ ਕੋਸ਼ਿਸ਼ ਕੀਤੀ, ਕਰਦੇ ਕਰਦੇ ਪੈਪ ਵਿੰਗਾ ਹੋ ਗਿਆ, ਜਿਹਦੇ ਕਰਕੇ ਇਹ ਛੇ ਸਾਢੇ ਛੇ ਹਜ਼ਾਰ ਰੁਪਈਆ ਸਾਡਾ ਬਿਲਕੁਲ ਬੇਕਾਰ ਆ। ਤੇ ਇਹਨੂੰ ਸਿੱਟਣ ਲੱਗੇ ਆ ਕਬਾੜ ਦੇ ਵਿੱਚ ਅੱਜ ਇਸ ਗੀਜ਼ਰ ਨੂੰ। ਤੇ ਆਪਾਂ ਜਿਹੜਾ ਦੇਸੀ ਗੀਜ਼ਰ ਪਿਆ ਸੀ ਆਪਣੇ ਕੋਲ, ਇਹਨੂੰ ਰਿਪੇਅਰ ਕਰਨ ਲੱਗੇ ਆ ਅੱਜ ਜੀ। ਤੇ ਇਹਦੀ ਅਸੈਂਬਲੀ ਕੋਈ ਖੁੱਲ੍ਹ ਜਾਂਦੀ ਤੇ ਇਹਨੂੰ ਇਹਦੀ ਸਫਾਈ ਸਫੂਈ ਵੀ ਹਾਂ ਪਾਉਣ ਲਈ ਹੱਥ ਬਹੁਤ ਖੁੱਲ੍ਹਾ ਪੈ ਜਾਂਦਾ ਇਹਦੇ ਵਿੱਚ ਤੇ ਬੰਦਾ ਆਰਾਮ ਨਾਲ ਇਹਨੂੰ ਸਾਫ਼ ਕਰ ਸਕਦਾ ਆ। ਤੇ ਤੁਸੀਂ ਵੀ ਗੀਜ਼ਰ ਲੈਣ ਲੱਗੇ ਇਹ ਗੱਲਾਂ ਦਾ ਧਿਆਨ ਰੱਖਿਓ।
ਉਹਦੀ ਜਿਹੜੀ ਰਿਪੇਅਰ ਆ ਉਹ ਸੌਖੀ ਆ ਜਾਂ ਔਖੀ ਹੈ, ਜ਼ਰੂਰ ਜਿਹੜਾ ਮਕੈਨਿਕ ਆ ਉਹਦੇ ਲਈ ਈਜ਼ੀ ਹੋਣਾ ਚਾਹੀਦਾ ਆ। ਕੰਪਨੀਆਂ ਇਹ ਗੱਲ ਨਹੀਂ ਸੋਚਦੀਆਂ, ਕੰਪਨੀਆਂ ਨੇ ਆਪਣਾ ਮਾਲ ਵੇਚਣਾ ਆ, ਅਲੱਗ-ਅਲੱਗ ਮਾਡਲ ਕੱਢ ਦਿੰਦੀਆਂ ਬਹੁਤ ਸਾਰੇ। ਜਿੱਦਾਂ ਇਹ ਆਪਣੇ ਕੋਲ ਸੀਗਾ ਕ੍ਰੋਂਪਟਨ ਦਾ, ਜਿਹੜਾ ਆਪਣੇ ਕੋਲ ਸੀ ਇਹ ਸੀ ਜੀ ਅਮੀਕਾ ਮਾਡਲ, ਜਿਹੜਾ ਆਪਣੇ ਕੋਲ ਆ, ਤੁਹਾਨੂੰ ਦਿਖਾ ਵੀ ਦਿੰਦਾ ਆ। ਇਹ ਲਿਖਿਆ ਹੋਇਆ ਜੀ ਅਮੀਕਾ, ਅਮੀਕਾ ਮਾਡਲ ਆ ਕ੍ਰੋਂਪਟਨ ਦਾ। ਤੇ ਇਹ ਬਿਲਕੁਲ ਦੇਸੀ Geyser ਆ ਆਪਣੇ ਕੋਲ, ਪ੍ਰੀਮੀਅਰ ਕੋਈ ਕੰਪਨੀ ਆ ਉਸ ਕੰਪਨੀ ਦਾ ਆ। ਤੇ ਆਪਾਂ ਇਹ ਕਰਨ ਲੱਗੇ ਆ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।